ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੀ ਟੈਲੀਫੋਨ ਕਲੋਨੀ ਦੇ ਵਿੱਚ। ਬੀਤੇ ਰਾਤੀ ਜਿਹੜਾ ਪਰਿਵਾਰ ਜਿਹੜਾ ਬਠਿੰਡਾ ਦੇ ਕੋਲ ਗਿਆ ਸੀ ਤੇ ਅੱਜ ਜਿਹੜਾ ਗਵਾਂਢੀਆਂ ਦੇ ਵੱਲੋਂ ਫੋਨ ਕਰਿਆ ਗਿਆ ਕਿ ਇਸ ਘਰ ਦੇ ਵਿੱਚ ਜਿਹੜੀ ਚੋਰੀ ਹੋ ਚੁੱਕੀ ਹੈ। ਲੋਕ ਪਰਿਵਾਰ ਦੇ ਜੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਲਗਭਗ 8-9 ਲੱਖ ਰੁਪਏ ਜਿਹੜਾ ਕੈਸ਼ ਸੀਗਾ ਤੇ ਕਾਫੀ ਗਿਣਤੀ ਦੇ ਵਿੱਚ ਜਿਹੜਾ ਗੋਲਡ ਸੀ ਉਹ ਚੱਕਿਆ ਗਿਆ। ਸੋ ਤੁਹਾਨੂੰ ਘਰ ਦੀਆਂ ਜਿਹੜੀਆਂ ਤਸਵੀਰਾਂ ਹੈ, ਤੁਹਾਨੂੰ ਉਹ ਵੀ ਦਿਖਾਉਂਦੇ, ਕਿਉਂਕਿ ਲਗਾਤਾਰ ਸਮਾਣਾ ਸ਼ਹਿਰ ਦੇ ਵਿੱਚ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਲਗਾਤਾਰ ਦਿੱਤਾ ਜਾ ਰਿਹਾ, ਕਿਉਂਕਿ ਪਿਛਲੇ ਕੁਝ ਦਿਨਾਂ ਪਹਿਲਾਂ ਜਿਹੜੀ ਘੱਗਾ ਦੇ ਕੋਲ ਹੋਈ ਸੀ, ਚਾਹੇ ਬੀਬੀਪੁਰ ਦੇ ਕੋਲ ਹੋਈ ਸੀ, ਪਰ ਪੁਲਿਸ ਦੇ ਵੱਲੋਂ ਵੀ ਲਗਾਤਾਰ ਜਿਹੜੀਆਂ ਚੋਰਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਜਿਹੜੀ ਘੱਗਾ ਦੀ ਟਰੇਸ ਹੈ ਉਹ ਕਾਬੂ ਆਈ ਸੀ, ਪਰ ਹੋਰ ਜਿਹੜੀਆਂ ਕੁਝ ਚੋਰੀ ਦੀਆਂ ਵਾਰਦਾਤਾਂ ਨੇ ਉਹ ਸਾਹਮਣੇ ਹਾਲੇ ਤੱਕ ਨਹੀਂ ਆਈਆਂ। ਪਰ ਅੱਜ ਇੱਕ ਹੋਰ ਮਾਮਲਾ ਜਿਹੜਾ ਚੋਰੀ ਦਾ ਸਾਹਮਣੇ ਆਇਆ, ਸੋ ਤੁਹਾਨੂੰ ਲਾਈਵ ਤਸਵੀਰਾਂ ਦੇ ਵਿੱਚ ਦਿਖਾਵਾਂਗੇ, ਕਿਉਂਕਿ ਇਸ ਘਰ ਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਕਿ 8 ਤੋਂ 10 ਲੱਖ ਰੁਪਏ ਦੀ ਜਿਹੜੀ ਚੋਰਾਂ ਦੇ ਵੱਲੋਂ ਹੱਥ ਸਾਫ਼ ਕਰਿਆ ਗਿਆ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਘਰ ਦੇ ਵਿੱਚ, ਕਿਉਂਕਿ ਘਰ ਦੇ ਜੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਘਰ ਦੇ ਵਿੱਚ ਜਿਹੜਾ, ਸੋ ਇੱਕ ਵਾਰ ਕਹੂੰਗਾ ਕਿ ਜਿਹੜੀ ਅਲਮਾਰੀ ਦੀਆਂ ਤਸਵੀਰਾਂ ਨੇ ਇਹ ਵੀ ਦਿਖਾ ਦਿੱਤੀਆਂ ਜਾਣ, ਕਿਉਂਕਿ ਇਸ ਘਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਥੋੜੀ ਦੇਰ ਪਹਿਲਾਂ ਜਿਹੜੀ ਚੋਰੀ ਹੋਈ ਸੀ ਅਤੇ 8 ਤੋਂ 10 ਲੱਖ ਰੁਪਏ ਦੱਸਿਆ ਜਾ ਰਿਹਾ ਕਿ ਜਿਸ ਦੇ ਵਿੱਚ ਕੈਸ਼ ਸੀਗਾ ਤੇ ਜਿਹੜਾ ਗੋਲਡ ਹੈ ਉਹ ਵੀ ਚੋਰੀ ਹੋ ਚੁੱਕਿਆ। ਸੋ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਇੱਕ ਆਪਣੀ ਲੜਕੀ ਦੇ ਵਿਆਹ ਦੇ ਲਈ ਜਿਹੜਾ ਪੈਸਾ ਇਕੱਠਾ ਕਰਿਆ ਸੀ ਤੇ ਉਹਦੇ ਲਈ ਜਿਹੜਾ ਗੋਲਡ ਬਣਾਇਆ ਸੀ। ਫਿਲਹਾਲ ਚੋਰਾਂ ਦੇ ਵੱਲੋਂ ਇਸ ਘਰ ਨੂੰ ਜਿਹੜਾ ਨਿਸ਼ਾਨਾ ਬਣਾ ਲਿਆ ਗਿਆ, ਕਿਉਂਕਿ ਇਸ ਕਮਰੇ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਗੋਲਡ ਪਿਆ ਸੀ ਤੇ ਨਾਲ ਦੇ ਕਮਰੇ ਦੇ ਵਿੱਚ ਜਿਹੜਾ ਕੈਸ਼ ਵਗੈਰਾ ਸੀ। ਸੋ ਤੁਹਾਨੂੰ ਉਸ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਹਾਂ। ਉਹ ਤਸਵੀਰਾਂ ਨੇ ਜਿਸ ਘਰ ਦੇ ਵਿੱਚ ਚੋਰੀ ਹੋਈ ਹੈ। ਸੋ ਦੱਸਿਆ ਜਾ ਰਿਹਾ ਪਰਿਵਾਰ ਦੇ ਜੀਆਂ ਦੇ ਵੱਲੋਂ ਵੀ ਇੱਥੇ ਵੀ ਜਿਹੜਾ ਕੈਸ਼ ਪਿਆ ਸੀ ਤੇ ਉਧਰ ਜਿਹੜਾ ਗੋਲਡ ਸੀ, ਕਿਉਂਕਿ ਚੋਰਾਂ ਦੇ ਵੱਲੋਂ ਇਹ ਵੀ ਬੜੀ ਹੈਰਾਨੀ ਦੀ ਗੱਲ ਹੈ ਕਿ ਜਿਹੜਾ ਮੰਦਿਰ ਦੇ ਵਿੱਚ ਵੀ ਜਿਹੜੇ ਕੁਝ ਪੈਸੇ ਸਨ ਉਸ ਨੂੰ ਵੀ ਲੁੱਟਿਆ ਗਿਆ। ਸੋ ਪਰਿਵਾਰ ਦੇ ਜਿਹੜੇ ਜੀ ਉਰੇ ਮੌਜੂਦ ਨੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਹੈ, ਕਿਉਂ ਉਹਨਾਂ ਦੇ ਵੱਲੋਂ ਬਾਹਰ ਗਏ ਸੀ, ਕੀ ਵਜ੍ਹਾ ਵਧੀ ਸੀ ਵੀ ਇਹੋ ਜਿਹਾ ਜਿਹੜਾ ਜਾਣਾ ਸੀ ਕਿ ਪਿੱਛੇ ਇਹਨਾਂ ਜਿਹੜਾ ਕੈਸ਼ ਰੱਖਿਆ ਹੋਇਆ ਸੀ। ਪੂਜਾ ਕਰੀ ਜਾਂਦੀ ਹੈ। ਸੋ ਉਸ ਮੰਦਿਰ ਦੇ ਕੋਲ ਜਿਹੜਾ ਇੱਕ ਚੀਨੀ ਦਾ ਕੱਟਾ ਪਿਆ ਸੀ ਉਸ ਨੂੰ ਵੀ ਖੋਲ੍ਹਿਆ ਗਿਆ ਕਿ ਇਸ ਦੇ ਵਿੱਚ ਵੀ ਸ਼ਾਇਦ ਕੁਝ ਪੈਸੇ ਹੋਣਗੇ, ਪਰ ਚੋਰਾਂ ਨੂੰ ਉਰੇ ਜਿਹੜੀ ਕਾਮਯਾਬੀ ਨਹੀਂ ਮਿਲੀ। ਅੰਦਰੋਂ ਜਿਹੜੀਆਂ ਅਲਮਾਰੀਆਂ ਵਗੈਰਾ ਪੱਟ ਕੇ ਸੋਨਾ ਤੇ ਜਿਹੜਾ ਪੈਸਾ ਹੈ ਉਹ ਲੈ ਚੁੱਕੇ ਨੇ। ਸੋ ਹੁਣ ਘਰ ਦੇ ਜਿਹੜੇ ਲੋਕ ਨੇ ਆਪਾਂ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਕਿ ਕਿੰਨਾ ਕੁ ਪੈਸਾ ਸੀ ਤੁਹਾਡੇ ਘਰ ਦੇ ਵਿੱਚ?
ਉਹ ਕੁੜੀ ਵਾਸਤੇ ਜੀ 8-9 ਲੱਖ ਰੁਪਏ ਰੱਖਿਆ ਸੀ ਵਿਆਹ ਕਰਨ ਵਾਸਤੇ ਕਰਨਾ ਵੀ ਉਹਨਾਂ।
ਕੁੜੀ ਦਾ ਵਿਆਹ ਕਰਨ ਵਾਸਤੇ 8-9 ਲੱਖ ਰੁਪਏ ਰੱਖਿਆ ਸੀ, ਠੀਕ ਹੈ।
ਉਹ ਬਾਕੀ ਗਹਿਣੇ ਰੱਖੇ ਸੀ ਉਹਦੇ ਬਣਵਾ ਕੇ।
ਗਹਿਣੇ ਆਈਡੀਆ ਸੋਨਾ ਕਿੰਨਾ ਕੁ ਸੀਗਾ?
ਉਹ ਤਾਂ ਕੁੜੀ ਨੂੰ ਪਤਾ ਹੈ, ਉਹਨੇ ਹੀ ਬਣਵਾ ਰੱਖਿਆ ਸੀ, ਮੈਂ ਤੁਹਾਨੂੰ ਕੀ ਕਹਾਂ।
ਅੱਛਾ, ਤੇ ਤੁਸੀਂ ਕਿੱਧਰ ਗਏ ਹੋਏ ਸੀਗੇ?
ਬਠਿੰਡੇ ਗਏ ਹੋਏ ਸੀ।
ਬਠਿੰਡੇ ਗਏ ਹੋਏ ਸੀਗੇ, ਕੁੜੀ ਵਾਸਤੇ ਗਏ ਸੀ, ਰਿਸ਼ਤੇ ਵਾਸਤੇ ਗਏ ਸੀ?
ਨਾ, ਜਾਗਰਣ ਸੀ ਉੱਥੇ।
ਅੱਛਾ, ਜਾਗਰਣ ਤੇ ਗਏ ਸੀਗੇ। ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਘਰ ਦੇ ਵਿੱਚ ਚੋਰੀ ਹੋ ਗਈ?
ਇੱਧਰ ਗੁਆਂਢੀਆਂ ਨੇ ਦੱਸਿਆ ਜੀ।
ਠੀਕ ਹੈ। ਸੋ ਤੁਸੀਂ ਦੇਖ ਹੀ ਸਕਦੇ ਹੋ, ਲੜਕੀ ਦੇ ਪਿਤਾ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਬੀਤੀ ਰਾਤ ਜਾਗਰਣ ਦੇ ਵਿੱਚ ਗਏ ਸੀ, ਪਰ ਸਾਨੂੰ ਨਹੀਂ ਪਤਾ ਸੀ ਕਿ ਪਿੱਛੋਂ ਅਜਿਹੀ ਜਿਹੜੀ ਚੋਰੀ ਦੀ ਚੋਰਾਂ ਦੇ ਵੱਲੋਂ ਅੰਜਾਮ ਦਿੱਤਾ ਜਾਏਗਾ। ਸੋ ਸਮਾਣਾ ਦੇ ਵਿੱਚ ਲਗਾਤਾਰ ਜਿਹੜਾ ਚੋਰੀਆਂ ਦਾ ਸਿਲਸਿਲਾ ਜਾਰੀ ਹੈ।
ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੰਦੀਪ ਅਰੋੜਾ ਜੀ।
ਸੰਦੀਪ ਅਰੋੜਾ ਜੀ, ਤੁਸੀਂ ਵੀ ਨਾਲ ਗਏ ਸੀ ਜਾਗਰਣ ਦੇ ਵਿੱਚ?
ਹਾਂਜੀ ਹਾਂਜੀ, ਜਾਗਰਣ ਤੇ ਗਏ ਸੀ ਜੀ।
ਤੇ ਕਿੱਦਾਂ ਦਾ ਲੱਗਿਆ ਜਦੋਂ ਘਰ ਦੇ ਵਿੱਚ ਹੁਣ ਵਾਪਸ ਆਏ ਹੋ ਤੁਸੀਂ?
ਪਰ ਦੇਖਿਆ ਸਾਰਾ ਸਾਮਾਨ ਉਲਟ ਪੁਲਟ ਹੋਇਆ ਪਿਆ, ਦੇਖਿਆ ਇੱਕਦਮ।
ਸਾਨੂੰ ਫੋਨ ਆਇਆ।
ਸਾਨੂੰ ਤਾਂ ਫੋਨ ਆਇਆ ਵੀ ਇੱਕਦਮ ਸਾਰਾ ਗੇਟ ਟੁੱਟੇ ਪਏ ਸਾਰੇ, ਇੱਕਦਮ ਜਲਦੀ ਭੱਜਿਆ ਇੱਕਦਮ। ਅੱਧਾ ਕੋ ਡਰ ਕੇ ਹੁਣ ਡਰ ਗਏ ਕੀ ਹੋ ਗਿਆ, ਕੀ ਕਰਨਾ, ਬੁਰਾ ਹਾਲ ਹੋ ਗਿਆ।
ਨਹੀਂ, ਇਸ ਚੀਜ਼ ਦੀ ਤੁਸੀਂ ਕੋਈ ਪੁਲਿਸ ਕੰਪਲੇਨ ਵਗੈਰਾ ਲਿਖਾਈ ਹੈ ਹੁਣ?
ਹੁਣ ਗਏ ਹੋਏ।
ਉਹ ਗਏ ਨਹੀਂ ਜੀ, ਘਰ ਦੇ ਗਏ ਨੇ ਜੀ, ਹਾਂਜੀ, ਮਾਮਾ ਜੀ ਗਏ ਨੇ, ਆਪਣੇ ਘਰ ਗਏ ਨੇ ਥਾਣੇਦਾਰ ਜੀ।
ਸੋ ਤੁਸੀਂ ਦੇਖ ਹੀ ਸਕਦੇ ਹੋ, ਇਹਨਾਂ ਦੇ ਵੱਲੋਂ ਜਿਹੜੀ ਪੁਲਿਸ ਕੰਪਲੇਨ ਹੈ ਹਾਲੇ ਹੁਣ ਲਿਖਾਈ ਹੈ, ਪਰ ਪੁਲਿਸ ਜਿਹੜੀ ਹੈ ਹਾਲੇ ਮੌਕੇ ਤੇ ਨਹੀਂ ਪਹੁੰਚੀ। ਸੋ ਪੁਲਿਸ ਦੇ ਵੱਲੋਂ ਵੀ ਕੁਝ ਟਾਈਮ ਬਾਅਦ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਣੀ। ਫਿਲਹਾਲ ਜਿਹੜੀ ਸਮਾਣਾ ਸ਼ਹਿਰ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.